ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ। ਸਾਡਾ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸਾਡੇ ਦਫ਼ਤਰ ਵਿੱਚ ਅੱਜ ਪਹੁੰਚੇ ਨੇ ਸਰਦਾਰ ਭੁਪਿੰਦਰ ਸਿੰਘ ਗੋਰਾ ਜੀ, ਜੋ ਮੌੜ ਮੰਡੀ ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੇ। ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ ਕਿ ਪੰਜਾਬ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਦੇ ਬਾਰੇ ਵਿਚਾਰ ਕਰ ਰਹੇ ਨੇ ਗੋਰਾ ਜੀ। ਸਾਡੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀ ਨਾਲ ਗੱਲ ਕਰ ਰਹੇ ਨੇ।
ਮਿਹਰਬਾਨੀ ਰਾਜਕੁਮਾਰ ਜੀ। ਜਿਹੜੀ ਅੱਜ ਤੁਹਾਡੇ ਦਫ਼ਤਰ ਦੇ ਵਿੱਚ ਮੈਂ ਗੱਲ ਦੋ ਚਾਰ ਤੁਹਾਨੂੰ ਕਹਿਣਾ ਸਰਕਾਰ ਦੀਆਂ, ਦੇਖੋ, ਜੋ ਮਾਨ ਸਾਹਿਬ ਨੇ ਸਰਕਾਰ ਆਉਣ ਤੋਂ ਪਹਿਲਾਂ ਜਾਂ ਕੇਜਰੀਵਾਲ ਸਾਹਿਬ ਨੇ ਵਾਅਦੇ ਕੀਤੇ ਸੀ ਪੰਜਾਬ ਦੇ ਨਾਲ, ਜਾਂ ਉਦੋਂ ਇਹ ਗੱਲਾਂ ਕਹੀਆਂ ਸੀਗੀਆਂ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਪੰਜਾਬ ਦੀ ਨੁਮਾਇੰਦਗੀ ਨਹੀਂ ਕਰ ਸਕਦੀਆਂ ਤੇ ਅਸੀਂ ਬੜੇ ਵਧੀਆ ਤਰੀਕੇ ਨਾਲ ਕਰਾਂਗੇ। ਅੱਜ ਇਹਨਾਂ ਨੂੰ 3.5 ਸਾਲ ਹੋ ਗਏ ਬਣਿਆ ਨੂੰ ਤੇ ਪੰਜਾਬ ਦੇ ਵਿੱਚ ਇੱਕ ਵੀ ਇਹ ਦੱਸ ਦੇਣ ਵੀ ਇਹ ਆਮ ਆਦਮੀ ਸਰਕਾਰ ਨੇ ਕੋਈ ਵਿਕਾਸ ਦਾ ਕੰਮ ਜਾਂ ਕੋਈ ਪਿੰਡਾਂ ਦੇ ਵਿਕਾਸ ਦਾ ਜਾਂ ਸ਼ਹਿਰਾਂ ਦੇ ਵਿਕਾਸ ਦਾ ਜਾਂ ਕੋਈ ਰੁਜ਼ਗਾਰ ਦਿੱਤਾ ਹੋਵੇ, ਇੱਕ ਵੀ ਮੁੱਦਾ ਦੱਸ ਦੇਣ ਕਿਤੇ ਤੁਹਾਨੂੰ ਕੰਮ ਚੱਲਦਾ। ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਸੀਂ ਪ੍ਰੈਸ ਦੇ ਵਿੱਚੋਂ, ਵੀ ਕਿਸੇ ਪਿੰਡ 'ਚ ਕੰਮ ਚੱਲਦੇ ਸੀ ਉਹ ਕਾਂਗਰਸ ਵੇਲੇ ਹੋਏ, ਉਹ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ। ਜੇ ਸ਼ਹਿਰਾਂ 'ਚ ਕੰਮ ਚੱਲਦੇ ਸੀ ਉਹ ਕਾਂਗਰਸ ਵੇਲੇ ਹੋਏ। ਅੱਜ ਸਾਰੀਆਂ ਰੋਡਾਂ ਸਭ ਕੁਝ ਬੰਦ ਪਿਆ, ਠੱਪ ਪਿਆ। ਇਸ ਤਰ੍ਹਾਂ ਐਂ ਲੱਗਦਾ ਵੀ ਜਿਵੇਂ ਕੋਈ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਲਾਅ ਐਂਡ ਆਰਡਰ ਦੀਆਂ ਸਥਿਤੀ ਦੇਖੋ ਤੁਸੀਂ, ਰੋਜ਼ ਆਪਣੇ ਕੋਈ ਨਾ ਕੋਈ ਕਿਤੇ ਕੋਈ ਗ੍ਰਨੇਡ ਚੱਲ ਗਿਆ, ਕਿਤੇ ਕੁਛ ਹੋ ਗਿਆ, ਕਦੇ ਬੰਦੇ ਮਰ ਗਏ, ਕਿਤੇ ਕੁਛ ਹੋ ਗਿਆ। ਪੁਲਿਸ ਵਾਲੇ ਵੀ ਸੇਫ ਨਹੀਂ, ਕੱਲ੍ਹ ਥਾਣੇਦਾਰ ਦੀ ਨੂੰ ਗੋਲੀਆਂ ਮਾਰੀਆਂ ਗਈਆਂ। ਤਾਂ ਇਸ ਕਰਕੇ ਅੱਜ ਸਾਰੇ ਪਾਸਿਓਂ ਹੀ ਜਿਹੜੀ ਹੈਗੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਕਿਉਂਕਿ ਜਿਹੜੀਆਂ ਭਗਵੰਤ ਮਾਨ ਜੀ ਨੇ ਜਾਂ ਇਹਨਾਂ ਦੇ ਆਮ ਆਦਮੀ ਨੇ ਗੱਲਾਂ ਕਹੀਆਂ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਲੇਡੀਜ਼ ਨੂੰ ਦੇਵਾਂਗੇ, ਉਹ ਕਿੱਥੇ ਅੱਜ ਤੱਕ ਕਿਸੇ ਨੂੰ ਦਿੱਤਾ? ਜਾਂ ਇਹਨਾਂ ਨੇ ਗਰੀਬਾਂ ਦੀਆਂ ਗੱਲਾਂ ਕਹੀਆਂ ਸੀ ਵੀ ਅਸੀਂ ਗਰੀਬਾਂ ਦੀਆਂ ਪੈਨਸ਼ਨਾਂ ਤਿੰਨ ਤਿੰਨ ਗੁਣੀਆਂ ਵਧਾ ਦਾਂਗੇ, ਕਿਸੇ ਦੀ ਵਧਾਈ? ਜਾਂ ਇਹਨਾਂ ਰੁਜ਼ਗਾਰ ਕਿਹਾ ਸੀ ਵੀ ਅਸੀਂ ਬਾਹਰੋਂ ਜਾਣੋਂ ਹਟਾ ਦਾਂਗੇ ਨੌਜਵਾਨਾਂ ਨੂੰ ਤੇ ਬਾਹਰਲੇ ਜਿਹੜੇ ਇੱਧਰ ਆਇਆ ਕਰਨਗੇ ਪੰਜਾਬ ਦੇ ਵਿੱਚ। ਤੇ ਅੱਜ ਕੋਈ ਦੱਸੋ ਵੀ ਪੰਜਾਬ ਦੇ ਵਿੱਚ ਕੋਈ ਬਾਹਰੋਂ ਕੋਈ ਆਇਆ ਜਾਂ ਕੋਈ ਜਿਹੜੇ ਪੰਜਾਬ ਦੇ ਵਿੱਚ ਰੁਜ਼ਗਾਰ ਚੱਲਦੇ ਸੀ ਉਹ ਵੀ ਬੰਦ ਕਰਤੇ। ਤੇ ਇਸ ਕਰਕੇ ਅੱਜ ਦੇ ਹਾਲਾਤ ਜਿਹੜੇ ਆ ਬਹੁਤ ਨਾਜ਼ੁਕ ਹੈ। ਇਸ ਕਰਕੇ ਆਉਣ ਅੱਜ ਜੇ ਤੁਸੀਂ ਅੱਜ ਇਲੈਕਸ਼ਨ ਹੁੰਦੀਆਂ ਤਾਂ ਅੱਜ ਤੁਹਾਨੂੰ ਪਤਾ ਵੀ ਕੀ ਆਮ ਆਦਮੀ ਦਾ ਹਾਲ ਹੋਊਗਾ। ਤੇ ਅੱਜ ਦੀ ਜੇ ਅੱਜ ਇਲੈਕਸ਼ਨ ਆਉਂਦੀਆਂ ਤਾਂ ਮੈਨੂੰ ਲੱਗਦਾ 100 ਸੀਟ ਤੋਂ ਵੀ ਪਲੱਸ ਕਾਂਗਰਸ ਸੀਟਾਂ ਲਿਜਾ ਸਕਦੀ ਹੈ, ਕਿਉਂਕਿ ਕਾਂਗਰਸ ਦੇ ਨਾਲ ਲੋਕਾਂ ਦਾ ਕੰਮ ਦੇਖਿਆ ਕਾਂਗਰਸ ਨੇ ਵੀ ਹਮੇਸ਼ਾ ਕਾਂਗਰਸ ਨੇ ਜੋ ਕਿਹਾ ਉਹ ਕੀਤਾ। ਤੇ ਇਸ ਕਰਕੇ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤਾਂ ਇਹੀ ਕਹਿੰਦੇ ਆ ਤੁਹਾਡੇ ਚੈਨਲ ਰਾਹੀਂ ਵੀ 2027 ਦੇ ਵਿੱਚ ਕੋਈ ਸਾਲ ਡੇਢ ਸਾਲ ਦਾ ਸਮਾਂ ਰਹਿ ਗਿਆ ਤੇ ਵੀ ਕਾਂਗਰਸ ਪਾਰਟੀ ਨੂੰ ਆਪਾਂ ਲਿਆਈਏ ਤੇ ਆਪਣੇ ਪੰਜਾਬ ਨੂੰ ਬਚਾਈਏ। ਪੰਜਾਬ ਦਾ ਜਿਹੜੇ ਮੁੱਦੇ ਆ, ਪੰਜਾਬ ਦੀਆਂ ਜਿਹੜੀਆਂ ਗੱਲਾਂ ਜਾਂ ਪੰਜਾਬ ਦੇ ਜਿਹੜੇ ਵਿਕਾਸ ਦੇ ਕੰਮ ਹੈ ਜਾਂ ਰੁਜ਼ਗਾਰ ਦੇ ਕੰਮ ਆ ਜਾਂ ਕੋਈ ਵੀ ਵਰਗ ਹੈ ਉਹਨਾਂ ਦੇ ਕੰਮ ਆ, ਉਹਨਾਂ ਨੂੰ ਆਪਾਂ ਨੇਪਰੇ ਚਾੜ੍ਹੀਏ।
ਸਰਕਾਰ ਦੀ ਜਿੱਥੇ ਸਰ ਤੁਸੀਂ ਗੱਲ ਕੀਤੀ ਹੈ, ਤਾਂ ਤੁਸੀਂ ਕਿਸ ਤਰ੍ਹਾਂ ਦੀ ਰਣਨੀਤੀ ਅਗਲੀ ਤਿਆਰ ਕਰ ਰਹੇ ਹੋ? ਕਿਉਂਕਿ ਇਲੈਕਸ਼ਨਾਂ ਤਾਂ 2027 'ਚ ਹੈਗੇ ਆ, ਤਾਂ ਕਾਂਗਰਸ ਪਾਰਟੀ ਵੱਲੋਂ ਕੀ ਕੀਤਾ ਜਾਏ?
ਕਾਂਗਰਸ ਪਾਰਟੀ ਕੰਨੀ ਤਾਂ ਸਭ ਨੌਜਵਾਨ ਯੂਥ ਨੂੰ ਅਸੀਂ ਰੁਜ਼ਗਾਰ ਦੇਵਾਂਗੇ, ਚਾਹੇ ਨੌਕਰੀਆਂ ਹੋਣ, ਚਾਹੇ ਅਸੀਂ ਉਹਨਾਂ ਨੂੰ ਪ੍ਰਾਈਵੇਟ ਰੁਜ਼ਗਾਰ ਦੇਈਏ, ਚਾਹੇ ਉਹਨਾਂ ਨੂੰ ਅਸੀਂ ਬੈਂਕਾਂ ਕੰਨੀਓਂ ਲੋਨ ਦਵਾ ਕੇ ਉਹਨਾਂ ਦਾ ਕੰਮ ਚਲਾ ਕੇ ਦੇਈਏ। ਇਹ ਕੰਮ ਅਸੀਂ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਕਰਾਂਗੇ। ਅਗਲੇ ਜਿਹੜੇ ਗੱਲ ਹੈ ਵੀ ਵਿਕਾਸ ਜਿਹੜਾ ਰੁਕੇ ਨੂੰ ਅੱਜ 3.5 4 ਸਾਲ ਵਾਂਗੂ ਹੋ ਗਿਆ, ਉਹ ਵਿਕਾਸ ਨੂੰ ਦੁਬਾਰਾ ਉਸੇ ਪਟੜੀ 'ਤੇ ਲਿਆਵਾਂਗੇ, ਕਿਉਂਕਿ ਬਹੁਤ ਲੋੜ ਹੈ। ਸਾਰੀਆਂ ਰੋਡਾਂ ਟੁੱਟ ਗਈਆਂ, ਜਿਹੜੀਆਂ ਸਾਰੀਆਂ ਜਿਹੜੀਆਂ ਸਕੂਲਾਂ ਦੀਆਂ, ਹੋਸਪਿਟਲਾਂ ਦੀਆਂ ਬਿਲਡਿੰਗਾਂ ਖਸਤਾ ਹੁੰਦੀਆਂ ਜਾਂਦੀਆਂ, ਉਹ ਇਹ ਸਾਰੀਆਂ ਚੀਜ਼ਾਂ 'ਤੇ ਦੁਬਾਰਾ ਡਿਵੈਲਪਮੈਂਟ ਸ਼ੁਰੂ ਕਰਕੇ ਇਹ ਕੰਮ ਕੀਤੇ ਜਾਣਗੇ। ਬਾਕੀ ਜਿਹੜੀ ਗਰੀਬਾਂ ਦੀਆਂ ਜਿਹੜੀਆਂ ਆਟਾ ਦਾਲ ਦੀਆਂ ਸਕੀਮਾਂ ਉਹ ਬੰਦ ਹੋਈਆਂ ਪਈਆਂ, ਉਹਨਾਂ ਨੂੰ ਟਿਊਬਵੈੱਲਾਂ ਦੇ ਕਨੈਕਸ਼ਨ ਦੁਬਾਰਾ ਖੋਲ੍ਹੇ ਜਾਣਗੇ, ਟਿਊਬਵੈੱਲ ਦਾ ਕਨੈਕਸ਼ਨ ਨਹੀਂ ਮਿਲਦਾ ਕਿਸੇ ਨੂੰ, ਜਿਹੜੀਆਂ ਵੀ ਖੇਤ ਤੋਂ ਜਿਹੜੀਆਂ ਚੰਗੇ ਬੀਜ ਦਿੱਤੇ ਜਾਣਗੇ। ਇਹੋ ਜਿਹੀਆਂ ਜਿਹੜੀਆਂ ਸਾਰੀਆਂ ਸਮੱਸਿਆ ਦਾ ਹੱਲ ਕੀਤਾ ਜਾਊਗਾ ਤਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਕੀਤਾ ਜਾਊ। 24 ਘੰਟੇ ਬਿਜਲੀ ਦਿੱਤੀ ਜਾਊਗੀ। ਇਹ ਸਾਰੀਆਂ ਜਿਹੜੀਆਂ ਸਾਡਾ ਆਉਣ ਵਾਲਾ ਜਿਹੜਾ ਚੋਣ ਮੈਨੀਫੈਸਟੋ ਹੋਊਗਾ, ਉਹਦੇ ਵਿੱਚ ਅਸੀਂ ਹੋਰ ਵੀ ਲੋਕਾਂ ਦੀ ਰਾਏ ਲੈ ਕੇ, ਇਹ ਨਹੀਂ ਵੀ ਅਸੀਂ ਆਪ, ਅਸੀਂ ਲੋਕਾਂ ਦੇ ਵਿੱਚੋਂ ਪੁੱਛ ਕੇ ਵੀ ਕੀ ਹੋਣਾ ਚਾਹੀਦਾ, ਉਹੀ ਚੀਜ਼ਾਂ ਕਰਾਂਗੇ। ਇਹ ਨਹੀਂ ਵੀ ਇਹਨਾਂ ਵਾਂਗੂ ਵੀ ਨਸ਼ਿਆਂ ਨੂੰ ਜਿਹੜਾ ਸਾਰੀ ਸਭ ਤੋਂ ਵੱਡੀ ਗੱਲ ਆ, ਨਸ਼ਿਆਂ ਨੂੰ ਨੱਥ ਪਾਉਣ ਦੀ ਗੱਲ ਹੈ, ਨਸ਼ੇ ਖਤਮ ਕੀਤੇ ਜਾਣਗੇ, ਉਹ ਜ਼ਰੂਰੀ ਹੈ। ਅਤੇ ਇਸ ਕਰਕੇ ਜਿਹੜਾ ਸਾਰਾ ਜਿਹੜੇ ਅੱਜ ਕੱਲ੍ਹ ਮੁਲਾਜ਼ਮਾਂ ਨੂੰ ਤੰਗੀਆਂ ਆ ਰਹੀਆਂ, ਉਹਨਾਂ ਦੀਆਂ ਮੁਸ਼ਕਲਾਂ ਦੂਰ ਕੀਤੀਆਂ ਜਾਣਗੀਆਂ, ਕਿਉਂਕਿ ਮੁਲਾਜ਼ਮ ਹਰ ਇੱਕ ਤੰਗ ਆ, ਤਨਖਾਹਾਂ ਸਮੇਂ 'ਤੇ ਨਹੀਂ ਮਿਲਦੀਆਂ, ਕੋਈ ਉਹਨਾਂ ਨੂੰ ਭੱਤੇ ਵਗੈਰਾ ਨਹੀਂ ਮਿਲਦੇ। ਤਾਂ ਇਸ ਕਰਕੇ ਸਾਰੇ ਹੀ ਵਰਗ ਦੁਖੀ ਆ, ਉਹ ਸਾਰੇ ਵਰਗਾਂ ਨੂੰ ਨਾਲ ਲੈ ਕੇ, ਸਲਾਹ ਲੈ ਕੇ ਅਤੇ ਚੋਣ ਮੈਨੀਫੈਸਟੋ ਬਣਾਇਆ ਜਾਊਗਾ ਅਤੇ ਉਹਨੂੰ ਸਿਰੇ ਚੜ੍ਹਾਇਆ ਜਾਊਗਾ।
ਸਰ, ਨੌਜਵਾਨ ਪੀੜ੍ਹੀ ਲਈ ਤੁਹਾਡਾ ਸੰਦੇਸ਼ ਕੀ ਹੈ?
ਦੇਖੋ, ਨੌਜਵਾਨ ਸਾਡਾ ਸਭ ਤੋਂ ਵੱਧ ਤਾਂ ਸੰਦੇਸ਼ ਇਹ ਹੈ ਵੀ ਨਸ਼ਿਆਂ ਤੋਂ ਦੂਰ ਰਹਿ ਕੇ, ਜਿਹੜਾ ਭਰਾ ਆਪ ਨਸ਼ੇ ਨਹੀਂ ਕਰਦਾ ਉਹ ਦੂਜਿਆਂ ਨੂੰ ਵੀ ਮੱਤ ਦੇਵੇ, ਭਾਈ ਨਸ਼ਿਆਂ ਤੋਂ ਦੂਰ ਰਹੋ, ਆਪਦੇ ਰਿਸ਼ਤੇਦਾਰਾਂ 'ਚ, ਆਪਦੇ ਦੋਸਤਾਂ 'ਚ ਉਹਨਾਂ ਨਸ਼ਿਆਂ ਤੋਂ ਬੰਦ ਕਰਾਵੇ, ਕਿਉਂਕਿ ਅੱਜ ਪੰਜਾਬ ਦੀ ਜਵਾਨੀ ਹੋਰ ਪਾਸੇ ਚੱਲ ਗਈ। ਪੰਜਾਬ ਜਾਣਿਆ ਜਾਂਦਾ ਸੀ ਜਵਾਨੀ ਅਤੇ ਕਿਸਾਨੀ ਨਾਲ, ਅਤੇ ਅੱਜ ਪੰਜਾਬ ਦੀ ਕਿਸਾਨੀ ਵੀ ਫੇਲ ਹੈ ਅਤੇ ਜਵਾਨੀ ਵੀ ਫੇਲ ਹੋਈ ਪਈ ਹੈ। ਅਤੇ ਇਹ ਦੋਨੇ ਕਰਕੇ ਪੰਜਾਬ ਦਾ ਨਾਂ ਸੀ, ਖੁਸ਼ਹਾਲ ਸੀ, ਪੂਰੇ ਹਿੰਦੁਸਤਾਨ 'ਚ ਇੱਕ ਨੰਬਰ ਦਾ ਸੂਬਾ ਪੰਜਾਬ ਹੁੰਦਾ ਸੀ, ਜਿਹੜਾ ਕਿ ਅੱਜ 24ਵੇਂ 25ਵੇਂ ਨੰਬਰ 'ਤੇ ਆ ਗਿਆ। ਅਤੇ ਇਹਨੂੰ ਦੁਬਾਰਾ ਅਸੀਂ ਨੌਜਵਾਨਾਂ ਨੂੰ ਇਹੀ ਕਹਿੰਦੇ ਹਾਂ ਵੀ ਨੌਜਵਾਨ ਹੀ ਭਵਿੱਖ ਹੁੰਦੇ ਆ, ਨੌਜਵਾਨਾਂ ਨੇ ਜਿਹੜੀਆਂ ਹੈਗੀਆਂ ਅੱਗੇ ਸਰਕਾਰਾਂ ਚੱਲਦੀਆਂ, ਅਤੇ ਨੌਜਵਾਨ ਹੀ ਅਸੀਂ ਆਨੇ ਵੀ ਅੱਗੇ ਆਉਣ, ਵੱਧ ਤੋਂ ਵੱਧ ਸਾਡੀ ਪਾਰਟੀ ਦੇ ਵਿੱਚ ਆ ਕੇ ਸ਼ਾਮਲ ਹੋਣ, ਵੱਧ ਤੋਂ ਵੱਧ ਸਾਡੀ ਪਾਰਟੀ ਟਿਕਟਾਂ ਦੇਊਗੀ। ਕਹਿ ਵੀ ਦਿੱਤਾ ਵੀ ਆਉਣ ਵਾਲੇ ਟਾਈਮ 'ਚ ਅਸੀਂ ਨਵੇਂ ਬੰਦਿਆਂ ਨੂੰ, ਨੌਜਵਾਨਾਂ ਨੂੰ ਟਿਕਟਾਂ ਦੇਣੀਆਂ ਅਤੇ ਸਾਡੀ ਸਰਕਾਰ ਦਾ ਹਿੱਸਾ ਬਣਨ, ਅਤੇ ਜਿਹੜਾ ਹੈਗਾ ਨਸ਼ਿਆਂ ਵਾਲੀ ਚੀਜ਼ ਨੂੰ ਅਸੀਂ ਠੱਲ੍ਹ ਪਾ ਸਕੀਏ। ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਪੈਣਗੀਆਂ। ਦੇਖੋ, ਜੇ ਨੌਕਰੀਆਂ ਨਹੀਂ ਦਿੰਦੇ ਤਾਂ ਨੌਜਵਾਨ ਜਿਹੜੇ ਹੈਗੇ ਆ ਨਸ਼ਿਆਂ ਨੂੰ ਪਾਸੇ ਪਾਸੇ ਚੱਲ ਪੈਂਦੇ ਆ, ਰੁਜ਼ਗਾਰ ਨਹੀਂ ਮਿਲਦਾ ਤਾਂ ਨਸ਼ਿਆਂ ਵਾਲੇ ਪਾਸੇ ਚੱਲ ਪੈਂਦੇ ਆ। ਅਤੇ ਸਭ ਤੋਂ ਵੱਡੀ ਗੱਲ ਹੈ ਅੱਜ ਸਮੱਸਿਆ ਨਸ਼ੇ ਦੀ ਹੈ, ਇਹ ਤੋਂ ਸਾਨੂੰ ਸਾਡੇ ਪੰਜਾਬ ਨੂੰ ਅਤੇ ਨੌਜਵਾਨੀ ਨੂੰ ਅਤੇ ਕਿਸਾਨੀ ਨੂੰ ਬਚਾਉਣਾ ਪਊ।
ਸਰ, ਜਿਸ ਤਰ੍ਹਾਂ ਸਾਡੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਵੱਲ ਭੱਜ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਪੰਜਾਬ 'ਚ ਨੌਕਰੀਆਂ ਨਹੀਂ ਮਿਲਦੀਆਂ, ਤਾਂ ਵਿਦੇਸ਼ਾਂ ਵਿੱਚ ਜਾ ਕੇ ਨੌਜਵਾਨ ਕੁੜੀਆਂ ਨਾਲ ਉਹਨਾਂ ਨੂੰ ਕੰਮ ਕਰਨੇ ਪੈਂਦੇ ਨੇ, ਬੁਰਾ ਹਾਲ ਹੈ ਉੱਥੇ, ਤਾਂ ਉਹਨਾਂ ਬਾਰੇ ਕੀ ਕਹੋਗੇ ਜਿਹੜੇ ਵਿਦੇਸ਼ ਜਾਂਦੇ ਨੇ?
ਰਾਜ ਕੁਮਾਰ ਜੀ, ਦੇਖੋ ਗੱਲ ਇਹ ਹੈ ਵੀ ਜਦੋਂ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਜਦੋਂ ਆਪਾਂ ਨੂੰ ਇੱਥੇ ਕੰਮ ਨਹੀਂ ਮਿਲਦਾ ਤਾਂ ਉਹ ਵਿਚਾਰਾ ਕੀ ਕਰੇ? ਉਹ ਤੰਗੀ 'ਚ ਇੱਥੋਂ ਭੱਜ ਕੇ ਅਗਲਾ ਕਹਿੰਦਾ ਸ਼ਾਇਦ ਬਾਹਰ ਜਾ ਕੇ ਕੋਈ ਨਾ ਕੋਈ ਮੈਂ ਕੰਮ ਕਰ ਸਕਾਂ, ਮੈਂ ਆਪਦੇ ਘਰ ਦਾ, ਆਪਦੇ ਮਾਂ ਪਿਓ ਦਾ, ਆਪਦੇ ਪਰਿਵਾਰ ਦਾ ਪੇਟ ਪਾਲ ਸਕਾਂ, ਤਾਂ ਉਹ ਤਾਂ ਬਾਹਰ ਨੂੰ ਜਾਂਦੇ ਆ। ਉਸ ਕਰਕੇ ਜੇ ਪੰਜਾਬ ਦੇ ਵਿੱਚ ਹੀ ਸਾਡੇ ਦੇਖੋ ਬੜੀਆਂ ਆਸਾਂ ਸੀ, ਬੜੀਆਂ ਉਮੀਦਾਂ ਸੀ, ਸਾਨੂੰ ਵੀ ਬੜਾ ਸੀਗਾ ਵੀ ਸ਼ਾਇਦ ਆਮ ਆਦਮੀ ਪਾਰਟੀ ਆਉਣ ਵਾਲੇ ਟਾਈਮ ਦੇ ਵਿੱਚ ਰੁਜ਼ਗਾਰ ਦੇਊਗੀ ਪੰਜਾਬ ਦੇ ਵਿੱਚ।
ਬਿਲਕੁਲ।
ਤੇ ਸਾਨੂੰ ਇਹ ਸੀਗਾ ਵੀ ਇਹ ਪੰਜਾਬ ਦੀ ਕਾਇਆ ਕਲਪ ਕਰ ਦੇਣਗੇ ਭਾਈ, ਇਹ ਨਵੀਂ ਸੋਚ ਹੈ, ਕਿਉਂਕਿ ਭਗਤ ਸਿੰਘ ਦੀ ਸੋਚ ਲੈ ਕੇ ਚੱਲੇ ਸੀਗੇ ਤੇ ਉਹਨਾਂ ਦਾ ਵੀ ਨਾਂ ਇਹਨਾਂ ਨੇ ਜਿਹੜਾ ਹੈਗਾ ਭਗਤ ਸਿੰਘ ਦਾ ਨਾਂ ਨੂੰ ਵੀ ਇਹਨਾਂ ਨੇ ਲਾਜ ਲਾਤੀ, ਠੀਕ ਹੈ। ਇਸ ਕਰਕੇ ਇਹਨਾਂ ਨੇ ਇੱਕ ਮੁੱਦੇ ਦਾ ਵੀ ਨਹੀਂ ਕੀਤਾ। ਜੇ ਇਹੀ ਰੁਜ਼ਗਾਰ ਦੇਣ ਦੇ ਨੌਜਵਾਨ ਸਾਡੇ ਆਪ ਦੀ ਆਪ ਹੀ ਹਟ ਜਾਣਗੇ, ਬਾਹਰੋਂ ਵੀ ਆਉਣ ਨੂੰ ਤਿਆਰ ਬੈਠੇ ਆ, ਪਰ ਇੱਥੇ ਕਰਨ ਨੂੰ ਕੁਛ ਨਹੀਂ, ਕਿਉਂਕਿ।